Aam Aadmi party ਦੇ ਮੁਖੀਆ ਤੇ ਦਿੱਲੀ ਦੇ ਮੁੱਖ ਮੰਤਰੀ Arvind kejriwal ਨੇ ਐਲਾਨ ਕੀਤਾ ਹੈ ਕਿ ਹੁਣ ਉਹ ਆਪਣੀ ਕੁਰਸੀ ਛੱਡ ਦੇਣਗੇ। ਜੀ ਹਾਂ, ਉਹਨਾਂ ਨੇ ਕਿਹਾ ਕਿ ਅਗਲੇ 2 ਦਿਨਾਂ ਦੇ ਅੰਦਰ ਅੰਦਰ ਮੁੱਖ ਮੰਤਰੀ ਦੇ ਪਦ ਤੋਂ ਅਸਤੀਫਾ ਦੇ ਦਿਆਂਗਾ। ਸਾਡੇ ਨਾਲ ਇਸ ਵੇਲੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਤੇ ਸੀਨੀਅਰ ਆਗੂ aam aadmi party ਦੇ ਕੁਲਤਾਰ ਸਿੰਘ ਸੰਧਵਾਂ ਮੌਜੂਦ ਨੇ। ਸੰਧਵਾਂ ਸਾਹਿਬ, ਤੁਹਾਡੇ ਆਗੂ ਨੇ Arvind kejriwal, ਉਹ ਕਹਿੰਦੇ ਨੇ ਕਿ ਹੁਣ ਅਗਲੇ 2 ਦਿਨਾਂ 'ਚ ਅਸਤੀਫਾ ਦੇ ਦਿਆਂਗਾ, ਕੁਰਸੀ ਛੱਡ ਦਿਆਂਗਾ।
ਦੇਖੋ, ਭਾਰਤੀ ਜਨਤਾ ਪਾਰਟੀ ਦੀ ਜਿਹੜੀ ਡਿਵਿਸਿਵ ਪੋਲਿਟਿਕਸ ਹੈ, ਡਿਸਟਰਕਟਿਵ ਪੋਲਿਟਿਕਸ ਹੈ, ਉਹਦਾ ਜੇ ਕੋਈ ਮੁਕਾਬਲਾ ਕਰ ਸਕਦਾ ਤਾਂ ਉਹ ਬਹੁਤ ਕੱਟੜ ਇਮਾਨਦਾਰ ਇਨਸਾਨ ਹੀ ਕਰ ਸਕਦਾ। ਜਿਸ ਬੰਦੇ ਥੋੜਾ ਵੀ ਮਤਲਬ ਹੈ ਨਾ, ਕੋਈ ਕਮੀ ਹੈ, ਉਹ ਮੁਕਾਬਲਾ ਨਹੀਂ ਕਰ ਸਕਦਾ। ਇਹ ਸ਼੍ਰੀਮਾਨ Arvind kejriwal ਜੀ ਨੇ ਪ੍ਰੂਵ ਕਰ ਦਿੱਤਾ ਕਿ ਉਹ ਇੱਕ ਕੱਟੜ ਇਮਾਨਦਾਰ ਲੋਕ ਨੇਤਾ ਨੇ। ਸੋ ਉਹਨਾਂ ਦੀ ਜਿਹੜੀ ਤਾਕਤ ਆ ਉਹ ਲੋਕਾਂ ਤੋਂ ਆਉਂਦੀ ਹੈ। ਸੋ ਉਹਨਾਂ ਨੇ ਆਪਣੀ ਅਗਨੀ ਪ੍ਰੀਖਿਆ ਜਿਹੜੀ ਉਹ ਲੋਕਾਂ ਦੇ ਫਤਵੇ ਦੇ ਨਾਲ ਦੇਣ ਦਾ ਜਿਹੜਾ ਐਲਾਨ ਕੀਤਾ, ਇਹ ਬੜੀ ਵੱਡੀ ਗੱਲ। ਉਹਨਾਂ ਨੂੰ ਦਿੱਲੀ ਦੇ ਲੋਕਾਂ ਤੇ ਵਿਸ਼ਵਾਸ ਹੈ, ਦਿੱਲੀ ਦੇ ਲੋਕਾਂ ਨੂੰ ਉਹਨਾਂ ਤੇ ਵਿਸ਼ਵਾਸ ਹੈ ਕਿ Arvind kejriwal ਨੇ ਜਿਸ ਇਮਾਨਦਾਰੀ ਦੇ ਨਾਲ ਦਿੱਲੀ ਦੇ ਵਿੱਚ ਸੇਵਾ ਕੀਤੀ, 30,000 ਕਰੋੜ ਦੇ ਬਜਟ ਨੂੰ 70,000 ਕਰੋੜ ਦਾ ਬਜਟ ਬਣਾਤਾ। ਜੇ ਬੇਈਮਾਨੀ ਕਰਨੀ ਹੁੰਦੀ ਸੀ ਉਹਦੇ 'ਚ ਕੋਈ ਇੱਕ ਅੱਧਾ ਪਰਸੈਂਟ ਹੀ ਕਰ ਲੈਂਦੇ। ਸੋ ਬੇਈਮਾਨੀ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਇਹ ਸਿਰਫ ਤੇ ਸਿਰਫ Arvind kejriwal ਜੀ ਨੇ ਜਿਹੜੇ ਨਰਿੰਦਰ ਮੋਦੀ ਦੀ ਡਿਵਿਸਿਵ ਪੋਲਿਟਿਕਸ ਹੈ ਉਹਨੂੰ ਅੱਗੇ ਹੋ ਕੇ ਸੀਨਾ ਚੌੜਾ ਕਰਕੇ ਉਹਦੇ ਸਾਹਮਣੇ ਖੜੇ ਨੇ ਔਰ ਦਿੱਲੀ ਦੇ ਲੋਕ ਉਹਨਾਂ ਨਾਲ ਖੜੇ ਨੇ, ਦੇਸ਼ ਦੇ ਲੋਕ ਉਹਨਾਂ ਦੇ ਨਾਲ ਖੜੇ ਨੇ, ਪੰਜਾਬ ਦੇ ਲੋਕ ਉਹਨਾਂ ਦੇ ਨਾਲ ਖੜੇ ਨੇ ਔਰ ਉਹਦਾ ਮੁਕਾਬਲਾ ਕਰਨਗੇ। Arvind kejriwal ਜੀ ਦਾ ਇਹ ਬਹੁਤ ਹੀ ਵੱਡਾ ਦਲੇਰਾਨਾ ਕਦਮ ਹੈ। ਉਹ ਦਲੇਰ ਇਨਸਾਨ ਨੇ, ਫਾਈਟਰ ਨੇ।
ਲੇਕਿਨ bjp ਕਹਿ ਰਹੀ ਹੈ ਕਿ ਇਹ ਭ੍ਰਸ਼ਟਾਚਾਰੀ ਸਨ, ਇਸ ਕਰਕੇ ਸੁਪਰੀਮ ਕੋਰਟ ਦਾ ਡੰਡਾ ਚੱਲਿਆ ਤੇ ਇਸ ਕਰਕੇ ਹੁਣ ਕੁਰਸੀ ਛੱਡਣੀ ਪਈ, ਕੋਈ ਰਾਹ ਨਹੀਂ ਸੀ ਬਚਿਆ।
ਨਹੀਂ ਨਹੀਂ ਨਹੀਂ, ਬਿਲਕੁਲ ਇਹ ਉਹ bjp ਵਾਲਿਆਂ ਦਾ ਮਤਲਬ ਹਰ ਵਾਰੀ ਕੋਈ ਨਾ ਕੋਈ ਇਲਜ਼ਾਮ ਲਾਉਂਦੇ ਹੋ ਤੇ ਦਿੱਲੀ ਦੇ ਲੋਕ ਪਹਿਲਾਂ ਨਾਲੋਂ ਵੱਧ ਉਹਨਾਂ ਨੂੰ ਸੀਟਾਂ ਦਿੰਦੇ ਆ। ਸੋ ਇਸੇ ਕਰਕੇ Arvind kejriwal ਫਿਰ ਦਿੱਲੀ ਦੇ ਲੋਕਾਂ ਕੋਲ ਜਾਣ ਲੱਗੇ ਆ। ਭ੍ਰਸ਼ਟਾਚਾਰੀ ਹੁੰਦੇ ਤੇ ਈਡੀ ਤੋਂ ਤਾਂ ਮਤਲਬ ਬੰਦਾ ਬਾਹਰ ਹੀ ਨਹੀਂ ਆਉਂਦਾ, ਉਹ ਬਾਹਰ ਆਏ ਆ। ਮੈਕਸਿਮਮ ਰਿਲੀਫ ਜਿਹੜਾ ਮਾਨਯੋਗ ਸੁਪਰੀਮ ਕੋਰਟ ਦੇ ਸਕਦੀ ਸੀ ਉਹ ਇਹੀ ਸੀ, ਉਹਨਾਂ ਨੇ ਦੇ ਦਿੱਤਾ। ਹੁਣ ਕੇਸ ਚੱਲੇਗਾ, ਹੁਣ ਕੇਸ ਤਾਂ ਚੱਲਣਾ 10 ਸਾਲ 15 ਸਾਲ, ਉਨੀ ਦੇਰ ਤੱਕ ਉਹ ਮਤਲਬ ਆਪਣੀ ਰਾਜਨੀਤੀ ਨਾ ਕਰਨ। ਨਹੀਂ, Arvind kejriwal ਜੀ ਦਾ ਬਿਲਕੁਲ ਸਹੀ ਸਟੈਪ ਹੈ ਇਹ ਔਰ ਇਹ ਇੱਕ ਅਗਨੀ ਪ੍ਰੀਖਿਆ ਵਾਲੀ ਗੱਲ ਹੈ। ਦਿੱਲੀ ਦੇ ਲੋਕ ਪਾਸ ਕਰਨਗੇ ਨਾ ਉਹਨੂੰ।
ਲੇਕਿਨ bjp ਇਸ ਤੇ ਅੱਗੇ ਵੀ ਕਹਿ ਰਹੀ ਹੈ ਕਿ ਪਹਿਲਾਂ ਜੇਲ੍ਹ ਵਾਲੇ ਸੀਐਮ ਸਨ, ਹੁਣ ਬੇਲ ਵਾਲੇ ਸੀਐਮ ਨੇ। ਇਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਹੈ, ਇੱਕ ਪੀਆਰ ਸਟੰਟ ਹੈ। ਉਹ ਕਹਿ ਰਹੇ ਨੇ ਕਿ ਆਪਣੇ ਆਪ ਦੀ ਛਵੀ ਨੂੰ ਵੱਡਾ ਕਰਨ ਦੀ ਕੋਸ਼ਿਸ਼।
ਮੋਦੀ ਕਰ ਲੈਣ ਪੀਆਰ ਸਟੰਟ, ਉਹ ਕਰ ਲੈਣ, ਠੀਕ ਹੈ, ਤੇ ਹੋਰ ਕੌਣ ਕਰ ਸਕਦਾ? ਕਰੋ, ਡੇਅਰ ਕਰੋ। Arvind kejriwal ਨਾਲ ਬਹਿ ਕੇ ਬਹਿਸ ਹੀ ਕਰ ਲੈਣ ਮੋਦੀ ਸਾਹਿਬ।
ਕੌਣ ਪੀਆਰ ਸਟੰਟ ਕਰਦਾ? ਪੀਆਰ ਸਟੰਟ 10-10 ਲੱਖ ਦੇ ਸੂਟ ਪਾ ਕੇ ਹੁੰਦੇ ਆ। ਗਰੀਬਾਂ ਦੇ ਬੱਚਿਆਂ ਦੀ ਮੁਫਤ ਪੜ੍ਹਾਈ ਦਾ ਇੰਤਜ਼ਾਮ ਕਰਨਾ, ਹਰੇਕ ਬੰਦੇ ਦਾ ਵਧੀਆ ਇਲਾਜ, ਹਰੇਕ ਗਰੀਬ ਦਾ ਵਧੀਆ ਇਲਾਜ ਦਾ ਇੰਤਜ਼ਾਮ ਕਰਨਾ, ਇਹ ਪੀਆਰ ਸਟੰਟ ਨਹੀਂ, ਇਹ ਸੇਵਾ ਹੈ। ਅਰਵਿੰਦ ਕੇਜਰੀਵਾਲ ਸੇਵਾ, ਇਮਾਨਦਾਰੀ ਦੀ ਸੇਵਾ ਦੇ ਵਿੱਚ ਉਤਪੰਨ ਹੋਏ ਨੇਤਾ ਨੇ ਔਰ ਤੁਸੀਂ ਦੇਖੋਗੇ ਇਹ ਸਾਡੇ ਦੇਸ਼ ਦਾ ਭਵਿੱਖ ਨੇ।
ਕੀ ਦਿੱਲੀ ਦਾ ਨਵਾਂ ਮੁੱਖ ਮੰਤਰੀ ਹੁਣ ਕੌਣ ਹੋਏਗਾ? ਕੁਲਤਾਰ ਸੰਧਵਾਂ ਕਿਸ ਨੂੰ ਦੇਖਦੇ ਨੇ ਇਸ ਲਾਇਕ ਕਿ ਜਿਹੜਾ ਦਿੱਲੀ ਦੀ ਬਾਗਡੋਰ ਸੰਭਾਲ ਸਕੇ?
ਦੇਖੋ, ਕੁਲਤਾਰ ਸਿੰਘ ਬਤੌਰ ਸਪੀਕਰ ਕੋਈ ਰਾਜਨੀਤਿਕ ਕਮੈਂਟ ਨਹੀਂ ਮੈਂ ਕਰਨਾ ਚਾਹੁੰਦਾ।
ਲੇਕਿਨ ਤੁਸੀਂ ਪਾਰਟੀ ਦੇ ਲੀਡਰ ਵੀ ਹੋ, ਤੁਸੀਂ ਲੰਮੇ ਸਮੇਂ ਤੋਂ ਪਾਰਟੀ ਦੇ ਨਾਲ ਹੋ, ਇੰਨੇ ਸਮੇਂ ਤੋਂ ਵਿਚਰ ਰਹੇ ਹੋ, ਕੋਈ ਲੀਡਰ ਇਹੋ ਜਿਹਾ ਨਜ਼ਰ ਆਉਂਦਾ?
ਜਿਹਦੇ ਤੇ ਅਰਵਿੰਦ ਕੇਜਰੀਵਾਲ ਜੀ ਨੇ ਹੱਥ ਰੱਖਤਾ, ਉਹੀ ਬਣ ਜਾਣਾ ਉਹ ਜਿਹਾ।
ਜੀ। ਅੱਛਾ, ਇੱਕ ਆਖਰੀ ਮੇਰਾ ਸਵਾਲ ਹੈ, ਕੀ ਇਹ ਮੁੱਖ ਮੰਤਰੀ ਬਦਲਣ ਦਾ ਅਸਰ ਪੰਜਾਬ ਦੀ ਸਿਆਸਤ ਤੇ ਵੀ ਕਿਸੇ ਤਰੀਕੇ ਨਾਲ ਪਏਗਾ? ਕੀ ਪੰਜਾਬ ਨੂੰ ਵੀ ਕੋਈ ਨਵਾਂ ਚਿਹਰਾ ਦੇਖਣ ਨੂੰ ਮਿਲ ਸਕਦਾ?
ਨਹੀਂ ਨਹੀਂ, ਐਸੀ ਕੋਈ ਨਹੀਂ, ਪੰਜਾਬ ਵਧੀਆ ਚੱਲ ਰਿਹਾ, ਸਾਰਾ ਕੁਝ ਠੀਕ ਚੱਲ ਰਿਹਾ।
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਕੁਲਤਾਰ ਸਿੰਘ ਸੰਧਵਾਂ। ਕੈਮਰਾਮੈਨ ਪ੍ਰਵੀਨ ਦੇ ਨਾਲ ਹਰਪ੍ਰੀਤ ਸਿੰਘ, PTC news, Delhi.